ਮੌਤ ਦੀ ਸ਼ੁਰੂਆਤ ਪੈਰਾਂ ਤੋਂ ਹੁੰਦੀ ਹੈ। ਇਹ ਸੁਣਨ ਦੇ ਵਿੱਚ ਤਾਂ ਥੋੜਾ ਜਿਹਾ ਅਜੀਬ ਲੱਗਦਾ ਹੈ, ਪਰ ਹੈ ਬਿਲਕੁਲ ਸੱਚ। ਜਾਪਾਨ ਦੇ ਵਿੱਚ ਕਿਹਾ ਜਾਂਦਾ ਹੈ, "Death begin in the legs." China ਦੇ ਵਿੱਚ ਕਿਹਾ ਜਾਂਦਾ ਹੈ, "As people age, their legs are first." ਮਤਲਬ ਕਿ ਇੱਥੇ ਕਿਸੇ ਨਾ ਕਿਸੇ ਤਰੀਕੇ ਨਾਲ ਇਹੀ ਚੀਜ਼ ਵਾਰ-ਵਾਰ ਕਹੀ ਗਈ ਹੈ ਕਿ ਜਿਹੜੀ ਮੌਤ ਦੀ ਸ਼ੁਰੂਆਤ ਹੁੰਦੀ ਹੈ, ਉਹ ਪੈਰਾਂ ਤੋਂ ਹੀ ਹੁੰਦੀ ਹੈ। ਜਦੋਂ ਲੱਤਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ, ਉਦੋਂ ਇਨਸਾਨ ਦਾ ਤੁਰਨਾ ਫਿਰਨਾ ਹੀ ਮੁਸ਼ਕਲ ਨਹੀਂ ਹੁੰਦਾ, ਬਲਕਿ ਉਸ ਦੀ ਬੋਡੀ ਦਾ ਸਾਰੇ ਦਾ ਸਾਰਾ ਬੈਲੈਂਸ ਹੀ ਵਿਗੜ ਜਾਂਦਾ ਹੈ। ਜੇਕਰ ਤੁਸੀਂ ਸੱਠ ਨੂੰ ਪਾਰ ਕਰ ਚੁੱਕੇ ਹੋ, ਜਾਂ ਫਿਰ ਘਰ ਦੇ ਵਿੱਚ ਤੁਹਾਡੇ ਮਾਂ-ਬਾਪ ਸੱਠ ਨੂੰ ਪਾਰ ਕਰ ਚੁੱਕੇ ਨੇ, ਜਾਂ ਫਿਰ ਘਰ ਦੇ ਵਿੱਚ ਤੁਹਾਡੇ ਬਜ਼ੁਰਗ ਦਾਦਾ ਦਾਦੀ ਨੇ, ਉਹ ਸੱਠ ਨੂੰ ਪਾਰ ਕਰ ਚੁੱਕੇ ਨੇ, ਉਹਨਾਂ ਦੀਆਂ ਲੱਤਾਂ ਦੇ ਵਿੱਚ ਵੀ ਖਿਚਾਵ ਆਉਣ ਲੱਗ ਗਿਆ ਹੈ ਜਾਂ ਕੜੱਲਾਂ ਪੈਣ ਲੱਗ ਗਈਆਂ ਨੇ, ਤਾਂ ਇਹ ਇੱਕ ਵਾਰਨਿੰਗ ਸਿਗਨਲ ਹੈ। ਪੰਜਾਬੀ ਦੇ ਵਿੱਚ ਕੜੱਲਾਂ ਪੈਣਾ ਕਿਹਾ ਜਾਂਦਾ ਹੈ ਜਦੋਂ ਲੱਤਾਂ ਦੇ ਵਿੱਚ ਖਿਚਾਵ ਪੈਦਾ ਹੁੰਦਾ ਹੈ ਉਸ ਚੀਜ਼ ਨੂੰ। ਇੰਗਲਿਸ਼ ਦੇ ਵਿੱਚ ਇਸ ਨੂੰ ਮਸਲ ਕ੍ਰੈਂਪਸ ਕਹਿੰਦੇ ਨੇ। ਇਹ ਜਿਹੜੀਆਂ ਲੱਤਾਂ ਦੇ ਵਿੱਚ ਕੜੱਲਾਂ ਪੈਂਦੀਆਂ ਨੇ, ਖਿਚਾਅ ਪੈਂਦੀਆਂ ਨੇ, ਜਾਂ ਆਪਾਂ ਕਹਿੰਦੇ ਹਾਂ ਨਾੜ ਚੜ ਗਈ ਹੈ, ਇਹ ਕਿਸੇ ਬਾਡੀ ਵੀਕਨੈਸ ਦੇ ਕਾਰਨ ਨਹੀਂ ਹੁੰਦੀ, ਬਲਕਿ ਇਸ ਦੇ ਪਿੱਛੇ ਹੋਰ ਵੀ ਕਈ ਡੂੰਘੇ ਕਾਰਨ ਹੁੰਦੇ ਨੇ। ਇਹ ਮਸਲ ਕ੍ਰੈਂਪਸ ਜੇਕਰ ਕਿਸੇ ਦੇ ਆ ਰਹੇ ਨੇ, ਤਾਂ ਉਹ ਇੱਕ ਬਹੁਤ ਵੱਡੀ ਪ੍ਰੋਬਲਮ ਦੇ ਵਿੱਚ ਫਸ ਚੁੱਕਿਆ ਹੈ। ਉਹ ਪ੍ਰੋਬਲਮ ਕਿਹੜੀਆਂ-ਕਿਹੜੀਆਂ ਨੇ ਤੇ ਇਹਨਾਂ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਇਸ ਚੀਜ਼ ਬਾਰੇ ਜਾਣਾਂਗੇ ਤੇ ਉਹ ਕਿਹੜੇ-ਕਿਹੜੇ ਫੂਡ ਨੇ ਜਿਨ੍ਹਾਂ ਨੂੰ ਖਾ ਕੇ ਸਾਡੀ ਇਹ ਪ੍ਰੋਬਲਮ ਠੀਕ ਹੋ ਜਾਵੇਗੀ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਇਹ ਵੀਡੀਓ ਸਾਰਿਆਂ ਦੇ ਲਈ ਹੈ, ਚਾਹੇ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਨੇ, ਤੁਹਾਡੇ ਮਾਂ-ਬਾਪ ਨੇ, ਜਾਂ ਫਿਰ ਤੁਸੀਂ ਜੇਕਰ ਆਪਣੀ ਸਿਹਤ ਦੇ ਲਈ ਸੀਰੀਅਸ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਵੀ ਹੈ। ਕਈਆਂ ਨੂੰ ਲੱਗਿਆ ਕਿ ਇਹ ਜਿਹੜੇ ਮਸਲ ਕ੍ਰੈਂਪਸ ਨੇ, ਜਿਨ੍ਹਾਂ ਨੂੰ ਆਪਾਂ ਕੜੱਲਾਂ ਵੀ ਕਹਿ ਦਿੰਦੇ ਹਾਂ ਜਾਂ ਲੱਤਾਂ ਦੀਆਂ ਨਾੜ ਚੜ੍ਹਨਾ ਵੀ ਕਹਿ ਦਿੰਦੇ ਹਾਂ, ਵੀ ਇਹ ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ ਹੈ, ਪਰ ਇੱਥੇ ਤੁਸੀਂ ਗਲਤ ਹੋ। ਇਹ ਤੁਹਾਡੀ ਜਾਨ ਵੀ ਲੈ ਸਕਦੀ ਹੈ, ਕਿਉਂਕਿ ਇਹਨਾਂ ਦਾ ਸਿੱਧਾ ਕਨੈਕਸ਼ਨ ਤੁਹਾਡੀ ਬਾਡੀ ਦੇ ਨਾਲ ਹੁੰਦਾ ਹੈ। ਇੱਥੇ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਹਾਂ ਕਿ ਜਿਹੜੀਆਂ ਇਹ ਕੜੱਲਾਂ ਚੜ੍ਹਦੀਆਂ ਨੇ ਜਾਂ ਮਸਲ ਕ੍ਰੈਂਪਸ ਹੁੰਦੇ ਨੇ, ਲੈਗਸ ਕ੍ਰੈਂਪਸ ਹੁੰਦੇ ਨੇ, ਇਹ ਖੁਦ ਜਾਨਲੇਵਾ ਨਹੀਂ ਹੁੰਦੇ, ਬਲਕਿ ਇਹ ਜਿਸ ਚੀਜ਼ ਦਾ ਸਿਗਨਲ ਦੇ ਰਹੇ ਹੁੰਦੇ ਨੇ, ਉਹ ਬਿਮਾਰੀ ਜਾਨਲੇਵਾ ਹੁੰਦੀ ਹੈ। ਇਹ ਜਿਹੜੇ ਮਸਲ ਕ੍ਰੈਂਪਸ ਹੁੰਦੇ ਨੇ, ਸਭ ਤੋਂ ਪਹਿਲਾਂ ਇਹਨਾਂ ਦਾ ਕਾਰਨ ਹੁੰਦਾ ਹੈ ਹੋਣ ਦਾ P A D, peripheral artery disease। ਇਸ ਕੰਡੀਸ਼ਨ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੀਆਂ ਸਾਡੀਆਂ ਲੱਤਾਂ ਦੀਆਂ ਧਮਣੀਆਂ ਹੁੰਦੀਆਂ ਨੇ, ਖੂਨ ਵਾਲੀਆਂ ਧਮਣੀਆਂ ਜਾਂ ਨਾੜੀਆਂ ਹੁੰਦੀਆਂ ਨੇ, ਆਰਟਰੀ ਹੁੰਦੀਆਂ ਨੇ, ਉਹ ਤੰਗ ਹੋਣ ਲੱਗ ਜਾਂਦੀਆਂ ਨੇ। ਉਹਨਾਂ ਦੇ ਵਿੱਚ ਖੂਨ ਦਾ ਵਹਾਅ ਸਹੀ ਨਹੀਂ ਹੁੰਦਾ। ਇਸ ਕਾਰਨ ਲੱਤਾਂ ਦੇ ਅੰਦਰ ਖੂਨ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਘੁੰਮਦਾ। ਜਦੋਂ ਇਹ ਪ੍ਰੋਬਲਮ ਆਉਂਦੀ ਹੈ ਤਾਂ ਤੁਰਨ ਫਿਰਨ ਵੇਲੇ ਇਨਸਾਨ ਦੀਆਂ ਲੱਤਾਂ ਦੇ ਵਿੱਚ leg cramps ਆਉਣੇ ਸ਼ੁਰੂ ਹੋ ਜਾਂਦੇ ਨੇ। ਰਿਸਰਚ ਦੱਸਦੀ ਹੈ ਕਿ ਜਿਨ੍ਹਾਂ ਨੂੰ ਇਹ ਬਿਮਾਰੀ ਹੁੰਦੀ ਹੈ, ਇਹਨਾਂ ਦੇ ਵਿੱਚੋਂ ਪੰਦਰਾਂ ਤੋਂ ਲੈ ਕੇ ਤੀਹ ਪਰਸੈਂਟ ਲੋਕ ਦਿਲ ਦੀਆਂ ਬਿਮਾਰੀਆਂ ਦੇ ਨਾਲ ਮਾਰੇ ਜਾਂਦੇ ਨੇ। leg cramps ਇੱਕ ਕਾਮਨ ਪ੍ਰੋਬਲਮ ਹੈ, ਸਪੈਸ਼ਲੀ ਬਜ਼ੁਰਗਾਂ ਦੇ ਵਿੱਚ, ਜਾਂ ਫਿਰ ਜਿਹੜਾ ਇਨਸਾਨ ਸੱਠ ਤੋਂ ਉੱਪਰ ਹੈ, ਮੋਸਟਲੀ ਉਸ ਨੂੰ ਇਹ ਪ੍ਰੋਬਲਮ ਜ਼ਰੂਰ ਆਉਂਦੀ ਹੈ। ਕਈਆਂ ਨੂੰ ਇਹ ਪ੍ਰੋਬਲਮ ਰਾਤ ਦੇ ਸਮੇਂ ਵੀ ਆਉਂਦੀ ਹੈ। ਜਦੋਂ ਸੁੱਤੇ ਪਏ ਹੁੰਦੇ ਨੇ ਤਾਂ ਉਹਨਾਂ ਦੇ ਲੱਤਾਂ ਦੀਆਂ ਨਾੜਾਂ ਚੜ੍ਹਨ ਲੱਗ ਜਾਂਦੀਆਂ ਨੇ, leg cramps ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਦਰਦ ਇੰਨਾ ਜ਼ਿਆਦਾ ਤੇਜ਼ ਹੁੰਦਾ ਹੈ ਕਿ ਸੁੱਤੇ ਪਏ ਇਨਸਾਨ ਦੀ ਨੀਂਦ ਵੀ ਖੁੱਲ ਜਾਂਦੀ ਹੈ। ਇਹ ਦੋ ਮਿੰਟ ਤੋਂ ਲੈ ਕੇ ਦਸ ਪੰਦਰਾਂ ਮਿੰਟ ਤੱਕ ਵੀ ਰਹਿ ਸਕਦਾ ਹੈ। ਹੁਣ ਇਸ ਦੇ ਕਈ ਕਾਰਨ ਨੇ। ਸਭ ਤੋਂ ਪਹਿਲਾ ਕਾਰਨ ਤਾਂ ਇਹ ਹੈ ਕਿ ਤੁਹਾਡੀ ਬਾਡੀ ਦੇ ਅੰਦਰ ਮਿਨਰਲਸ ਦੀ ਬਹੁਤ ਜ਼ਿਆਦਾ ਕਮੀ ਹੈ, ਜਿਵੇਂ ਕਿ ਪੋਟਾਸ਼ੀਅਮ, ਕੈਲਸ਼ੀਅਮ ਅਤੇ ਮੈਗਨੀਸ਼ੀਅਮ ਦੀ ਤੁਹਾਨੂੰ ਬਹੁਤ ਜ਼ਿਆਦਾ ਕਮੀ ਹੈ। ਦੂਜਾ ਇਸ ਦਾ ਕਾਰਨ ਹੁੰਦਾ ਹੈ ਕਿ ਤੁਹਾਡੀ ਬਾਡੀ ਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ, ਉਹ ਸਲੋ ਹੋ ਚੁੱਕਿਆ ਹੈ। ਸਲੋ ਹੋਣ ਦੇ ਪਿੱਛੇ ਕਾਰਨ ਇਹ ਹੁੰਦਾ ਹੈ ਕਿ ਜਿਹੜੇ ਬਜ਼ੁਰਗ ਲੋਕ ਹੁੰਦੇ ਨੇ, ਉਹਨਾਂ ਦੇ ਜਿਹੜੇ ਖੂਨ ਵਾਲੀਆਂ ਧਮਣੀਆਂ ਹੁੰਦੀਆਂ ਨੇ, ਉਹ ਏਜ ਦੇ ਨਾਲ ਨਾਲ ਸੁੰਗੜਨਾ ਸ਼ੁਰੂ ਕਰ ਦਿੰਦੀਆਂ ਨੇ। ਇਸ ਕਾਰਨ ਲੱਤਾਂ ਦੇ ਮਸਲ ਤੱਕ ਨਿਊਟ੍ਰੀਸ਼ਨ ਅਤੇ ਪ੍ਰੋਪਰ ਆਕਸੀਜਨ ਨਹੀਂ ਪਹੁੰਚ ਪਾਉਂਦੀ, ਜਿਸ ਕਾਰਨ ਇਹ ਲੱਤਾਂ ਦੇ ਵਿੱਚ ਅਕੜਾਅ ਆਉਂਦਾ ਹੈ ਜਾਂ ਕਿ ਇਹ ਨਾੜਾਂ ਚੜ੍ਹਦੀਆਂ ਨੇ। ਕਈ ਲੋਕਾਂ ਦੇ ਵਿੱਚ ਇਹ ਪ੍ਰੋਬਲਮ ਉਦੋਂ ਵੀ ਆਉਂਦੀ ਹੈ ਜਦੋਂ ਉਹ ਕੋਈ ਮੈਡੀਸਨ ਖਾ ਰਹੇ ਹੁੰਦੇ ਨੇ, ਖਾਸ ਤੌਰ ਤੇ ਇੱਕ ਪਿਸ਼ਾਬ ਵਾਲੀ ਮੈਡੀਸਨ, ਇੱਕ ਕੋਲੇਸਟ੍ਰੋਲ ਨੂੰ ਘੱਟ ਕਰਨ ਵਾਲੀਆਂ ਮੈਡੀਸਨ। ਉਹਨਾਂ ਨੂੰ ਵੀ ਲੱਤਾਂ ਦੇ ਵਿੱਚ ਕ੍ਰੈਂਪਸ ਆਉਣ ਦੀ ਸ਼ਿਕਾਇਤ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਹੈ।
ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕਿਸੇ ਨੂੰ ਇਹ ਪ੍ਰੋਬਲਮ ਆ ਰਹੀਆਂ ਨੇ, ਹੁਣ ਜਿਹੜੇ ਮੈਂ ਤੁਹਾਨੂੰ ਤਰੀਕੇ ਦੱਸੂੰਗਾ, ਤੁਸੀਂ ਉਹਨਾਂ ਨੂੰ ਫੋਲੋ ਕਰਨਾ ਹੈ ਤੇ ਇਹ ਪ੍ਰੋਬਲਮ ਉਹਨਾਂ ਦੀ ਜੜ ਤੋਂ ਖਤਮ ਹੋ ਜਾਵੇਗੀ। ਰਾਤ ਨੂੰ ਸੌਣ ਤੋਂ ਪਹਿਲਾਂ ਹਲਕੀ ਫੁਲਕੀ ਐਕਸਰਸਾਈਜ਼ ਜ਼ਰੂਰ ਕਰੋ ਆਪਣੇ ਪੈਰਾਂ ਦੀ ਤੇ ਆਪਣੇ ਪੈਰਾਂ ਦੀ ਪਿੰਜਣੀਆਂ ਦੀ। ਇਹਨਾਂ ਨੂੰ ਹਲਕਾ ਫੁਲਕਾ ਜਿਹਾ ਸਟ੍ਰੈਚ ਜ਼ਰੂਰ ਕਰੋ ਸੌਣ ਤੋਂ ਪਹਿਲਾਂ। ਸਟ੍ਰੈਚਿੰਗ ਕਰਨ ਦੇ ਨਾਲ ਮਸਲ ਰਿਲੈਕਸ ਹੋ ਜਾਂਦੇ ਨੇ ਤੇ ਇਸ ਕਾਰਨ ਕੜੱਲਾਂ ਜਾਂ ਕਹੀਏ ਕ੍ਰੈਂਪਸ ਨਹੀਂ ਪੈਂਦੇ। ਦੂਜੀ ਚੀਜ਼ ਹੈ ਕਿ ਕੋਈ ਵੀ ਗਰਮ ਤੇਲ, ਜਿਵੇਂ ਕਿ ਜੈਤੂਨ ਦਾ ਤੇਲ, ਤਿਲਾਂ ਦਾ ਤੇਲ ਜਾਂ ਫਿਰ ਦੇਸੀ ਘਿਓ ਦੇ ਨਾਲ ਆਪਣੀ ਲੱਤਾਂ ਦੀ ਪਿੰਜਣੀਆਂ ਦੀ ਮਾਲਿਸ਼ ਕਰੋ, ਕਿਉਂਕਿ ਮਸਾਜ ਕਰਨ ਦੇ ਨਾਲ ਬਲੱਡ ਫਲੋ ਇੰਪਰੂਵ ਹੁੰਦਾ ਹੈ ਤੇ ਮਸਲ ਰਿਲੈਕਸ ਹੁੰਦੇ ਨੇ। ਤੀਜਾ ਕੰਮ ਤੁਸੀਂ ਇਹ ਕਰਨਾ ਹੈ ਕਿ ਪੂਰੇ ਦਿਨ ਤੁਸੀਂ ਛੋਟੀ ਛੋਟੀ ਵਾਕ ਜ਼ਰੂਰ ਕਰਨੀ ਹੈ। ਕਦੇ ਵੀ ਇੱਕ ਜਗ੍ਹਾ ਦੇ ਉੱਪਰ ਘੰਟੇ ਤੋਂ ਜ਼ਿਆਦਾ ਟਿਕ ਕੇ ਨਹੀਂ ਬਹਿਣਾ। ਉਸ ਤੋਂ ਬਾਅਦ ਚਾਹੇ ਦੋ ਤਿੰਨ ਮਿੰਟ ਲਈ ਤੁਰੋ, ਪਰ ਤੁਰੋ ਜ਼ਰੂਰ, ਕਿਉਂਕਿ ਪੰਜ ਦਸ ਮਿੰਟ ਦੀ ਜਿਹੜੀ ਤੁਸੀਂ ਵਾਕ ਕਰੋਗੇ, ਉਸ ਦੇ ਨਾਲ ਵੀ ਤੁਹਾਡੀਆਂ ਲੱਤਾਂ ਦੇ ਅੰਦਰ ਜਿਹੜਾ ਬਲੱਡ ਦਾ ਸਰਕੂਲੇਸ਼ਨ ਹੈ, ਉਹ ਐਕਟਿਵ ਹੋ ਜਾਂਦਾ ਹੈ। ਚੌਥਾ ਕੰਮ ਤੁਸੀਂ ਇਹ ਕਰਨਾ ਹੈ ਕਿ ਪੂਰੇ ਦਿਨ ਦੇ ਵਿੱਚ ਤੁਸੀਂ ਥੋੜਾ ਥੋੜਾ ਕਰਕੇ ਪਾਣੀ ਨੂੰ ਪੀਂਦੇ ਰਹੋ, ਕਿਉਂਕਿ ਜਦੋਂ ਪਾਣੀ ਤੁਸੀਂ ਘੱਟ ਪੀਂਦੇ ਹੋ, ਘੱਟ ਪਾਣੀ ਪੀਣ ਦੇ ਨਾਲ ਵੀ ਲੱਤਾਂ ਦੇ ਵਿੱਚ ਕ੍ਰੈਂਪਸ ਆਉਂਦੇ ਨੇ। ਲਾਸਟ ਦੇ ਵਿੱਚ ਜੇਕਰ ਤੁਸੀਂ ਕੋਈ ਮੈਡੀਸਨ ਲੈ ਰਹੇ ਹੋ, ਖਾਸ ਕਰਕੇ ਬੀਪੀ ਦੀ ਜਾਂ ਕੋਲੇਸਟ੍ਰੋਲ ਦੀ ਜਾਂ ਫਿਰ ਬਾਰ-ਬਾਰ ਪਿਸ਼ਾਬ ਆਉਣ ਦੀ, ਤਾਂ ਇਹ ਵੀ ਇੱਕ ਬਹੁਤ ਵੱਡਾ ਕਾਰਨ ਹੁੰਦੀ ਨੇ। ਇਹ ਮੈਡੀਸਨ ਦੇ ਨਾਲ ਵੀ ਕੜੱਲਾਂ ਪੈਣ ਲੱਗ ਜਾਂਦੇ ਨੇ, ਕ੍ਰੈਂਪਸ ਪੈਣ ਲੱਗ ਜਾਂਦੇ ਨੇ ਲੱਤਾਂ ਦੇ ਵਿੱਚ। ਤੁਹਾਨੂੰ ਰੈਗੂਲਰਲੀ ਬਹੁਤ ਜ਼ਿਆਦਾ leg cramps ਆ ਰਹੇ ਨੇ, ਲਗਾਤਾਰ ਆ ਰਹੇ ਨੇ, ਕਈ ਦਿਨਾਂ ਤੋਂ ਇਹ ਲਗਾਤਾਰ ਹੀ ਚੱਲ ਰਹੇ ਨੇ ਤੇ ਹੁਣ ਵੱਧ ਗਏ ਨੇ, ਤਾਂ ਤੁਸੀਂ ਆਪਣੇ ਡਾਕਟਰ ਦੇ ਨਾਲ ਇਸ ਦੇ ਬਾਰੇ ਜ਼ਰੂਰ ਗੱਲ ਕਰੋ, ਕਿਉਂਕਿ ਇਹ ਇੱਕ ਸੀਰੀਅਸ ਪ੍ਰੋਬਲਮ ਹੋ ਸਕਦੀ ਹੈ। ਹੁਣ ਮੈਂ ਤੁਹਾਨੂੰ ਉਹ ਫੂਡ ਰეკਮੈਂਡ ਕਰੂੰਗਾ ਜਿਹੜੇ ਫੂਡ ਖਾ ਕੇ ਤੁਸੀਂ leg cramps ਤੋਂ ਬਚ ਸਕਦੇ ਹੋ। ਇਹ ਜਿਹੜੇ ਫੂਡ ਨੇ, ਇਹ ਤੁਹਾਡੇ ਲੱਤਾਂ ਤੇ ਪੈਰਾਂ ਦੀ ਤਾਕਤ ਨੂੰ ਫਿਰ ਤੋਂ ਵਾਪਸ ਲੈ ਆਉਣਗੇ। ਸਭ ਤੋਂ ਪਹਿਲੀ ਚੀਜ਼ ਹੈ ਕੇਲਾ ਤੇ ਰਾਤ ਦੀ ਭਿੱਜੀ ਹੋਈ ਮੁਨੱਕਾ ਜਾਂ ਕਹੀਏ ਦਾਖਾਂ। ਕੇਲੇ ਦੇ ਅੰਦਰ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈ ਤੇ ਪੋਟਾਸ਼ੀਅਮ ਮਸਲ ਕ੍ਰੈਂਪ ਨੂੰ ਘੱਟ ਕਰਦਾ ਹੈ। ਉੱਥੇ ਹੀ ਸੌਗੀ ਦੇ ਅੰਦਰ ਮੈਗਨੀਸ਼ੀਅਮ ਅਤੇ ਆਇਰਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈ। ਇਹ ਬਲੱਡ ਫਲੋ ਅਤੇ ਮਸਲ ਨੂੰ ਰਿਲੈਕਸ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਹਰ ਰੋਜ਼ ਸਵੇਰ ਉੱਠਣ ਤੋਂ ਬਾਅਦ ਤੁਸੀਂ ਇੱਕ ਕੇਲਾ ਖਾਓ ਤੇ ਚਾਰ ਤੋਂ ਲੈ ਕੇ ਪੰਜ ਪੀਸ ਤੁਸੀਂ ਸੌਗੀ ਦੇ ਖਾ ਲਵੋ। ਇਹ ਕੰਬੀਨੇਸ਼ਨ ਨੂੰ ਜਦੋਂ ਤੁਸੀਂ ਲਗਾਤਾਰ ਕੁਝ ਦਿਨਾਂ ਤੱਕ ਖਾਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਫਰਕ ਮਹਿਸੂਸ ਹੋਵੇਗਾ। ਵੈਸੇ ਤਾਂ ਇੰਨੀ ਕੁਆਂਟੀਟੀ ਠੀਕ ਹੈ ਸੌਗੀ ਦੀ ਜਾਂ ਮੁਨੱਕੇ ਦੀ ਜਿੰਨੀ ਮੈਂ ਤੁਹਾਨੂੰ ਦੱਸੀ ਹੈ, ਪਰ ਜੇਕਰ ਤੁਸੀਂ ਸ਼ੂਗਰ ਦੇ ਮਰੀਜ਼ ਹੋ ਤਾਂ ਆਪਣੇ ਡਾਕਟਰ ਦੇ ਨਾਲ ਜ਼ਰੂਰ ਸਲਾਹ ਕਰ ਲਓ ਕਿ ਮੈਂ ਚਾਰ ਤੋਂ ਪੰਜ ਪੀਸ ਸੌਗੀ ਦੇ ਸਵੇਰ ਖਾ ਸਕਦਾ ਹਾਂ। ਦੂਜੀ ਚੀਜ਼ ਹੈ ਜੀ ਸਿਸਮੇ ਸੀਡਸ। ਇਹ ਚੀਜ਼ ਤਾਂ ਬਹੁਤ ਛੋਟੀ ਜਿਹੀ ਹੈ, ਪਰ ਇਸ ਦੇ ਵਿੱਚ ਕੁਦਰਤੀ ਰੂਪ ਦੇ ਵਿੱਚ ਬਹੁਤ ਜ਼ਿਆਦਾ ਨੈਚੁਰਲੀ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਹੁੰਦਾ ਹੈ ਤੇ ਇਹ ਦੋਨੇ ਚੀਜ਼ਾਂ ਹੀ ਮਸਲ ਕ੍ਰੈਂਪਸ ਨੂੰ ਘੱਟ ਕਰਦੀਆਂ ਨੇ। ਤੁਸੀਂ ਦੋ ਤੋਂ ਤਿੰਨ ਚਮਚੇ ਤਿਲਾਂ ਦੇ ਭੁੰਨ ਕੇ ਇਸ ਨੂੰ ਦੁੱਧ ਦੇ ਨਾਲ ਵੀ ਖਾ ਸਕਦੇ ਹੋ ਤੇ ਇਹਨਾਂ ਦੀ ਚਟਨੀ ਬਣਾ ਕੇ ਇਸ ਨੂੰ ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਤਿਲਾਂ ਦੀ ਤਸੀਰ ਗਰਮ ਹੁੰਦੀ ਹੈ, ਇਸ ਲਈ ਤੁਸੀਂ ਇਸ ਨੂੰ ਸਰਦੀਆਂ ਦੇ ਮੌਸਮ ਦੇ ਵਿੱਚ ਹੀ ਯੂਜ਼ ਕਰੋ ਤਾਂ ਜ਼ਿਆਦਾ ਵਧੀਆ ਹੈ, ਕਿਉਂਕਿ ਇੰਡੀਆ ਦੇ ਵਿੱਚ ਤਾਂ ਹੁਣ ਬਹੁਤ ਜ਼ਿਆਦਾ ਭਿਆਨਕ ਗਰਮੀ ਪੈ ਰਹੀ ਹੈ। ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਹੁਣ ਠੰਡ ਦਾ ਮੌਸਮ ਹੈ, ਉੱਥੇ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਤੀਜਾ ਹੈ ਜੀ ਹਲਦੀ ਵਾਲਾ ਦੁੱਧ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਦੁੱਧ ਦੇ ਵਿੱਚ ਇੱਕ ਚਮਚਾ ਹਲਦੀ ਦਾ ਤੇ ਥੋੜੀ ਜਿਹੀ ਕਾਲੀ ਮਿਰਚ ਪਾ ਕੇ ਇਸ ਨੂੰ ਪੀ ਲਵੋ। ਇਹ leg cramps ਦੇ ਲਈ ਇੱਕ ਬਹੁਤ ਵਧੀਆ ਨੁਸਖਾ ਹੈ। ਹਲਦੀ ਮਸਲ ਪੇਨ ਨੂੰ ਘੱਟ ਕਰਦੀ ਹੈ ਤੇ ਬਾਡੀ ਨੂੰ ਰਿਲੈਕਸ ਕਰਦੀ ਹੈ। ਦੁੱਧ ਦੇ ਵਿੱਚ ਕੈਲਸ਼ੀਅਮ ਹੁੰਦਾ ਹੈ ਜਿਹੜਾ ਕਿ ਮਸਲ ਰਿਪੇਅਰ ਕਰਦਾ ਹੈ ਤੇ ਮਸਲ ਨੂੰ ਸਟਰੈਂਥ ਵੀ ਦਿੰਦਾ ਹੈ। ਅਸਲ ਦੇ ਵਿੱਚ ਹਲਦੀ ਵਾਲਾ ਦੁੱਧ ਤੁਹਾਡੀਆਂ ਲੱਤਾਂ ਦੀਆਂ ਕੜੱਲਾਂ ਦੇ ਲਈ ਨਹੀਂ, ਬਲਕਿ ਤੁਹਾਡੀ ਨੀਂਦ ਦੇ ਲਈ ਵੀ ਇੱਕ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਚੰਗੀ ਨੀਂਦ ਦੇ ਨਾਲ ਵੀ ਤੁਸੀਂ ਮਸਲ ਕ੍ਰੈਂਪ ਤੋਂ ਛੁਟਕਾਰਾ ਪਾ ਸਕਦੇ ਹੋ, ਕਿਉਂਕਿ ਤੁਹਾਡੀ ਬਾਡੀ ਪੂਰੀ ਰਿਲੈਕਸ ਹੋ ਜਾਵੇਗੀ ਜਦੋਂ ਤੁਸੀਂ ਸੁੱਤੇ ਹੋਏ ਹੋਵੋਗੇ ਤੇ ਤੁਹਾਡੇ ਜਿੰਨੇ ਵੀ ਸੈੱਲ ਟੁੱਟੇ ਹੋਣਗੇ ਬਾਡੀ ਵਾਲੇ, ਉਹਨਾਂ ਨੂੰ ਠੀਕ ਹੋਣ ਦਾ ਜਾਂ ਕਹੀਏ ਰਿਪੇਅਰ ਹੋਣ ਦਾ ਸਮਾਂ ਮਿਲ ਜਾਵੇਗਾ। ਇਹ ਜਿਹੜੇ ਮੈਂ ਤੁਹਾਨੂੰ ਥੋੜੇ ਜਿਹੇ ਬਚਾਅ ਦੱਸੇ ਨੇ ਤੇ ਫੂਡ ਦੱਸੇ ਨੇ, ਇਹਨਾਂ ਚੀਜ਼ਾਂ ਨੂੰ ਅਪਲਾਈ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੇ ਤੁਹਾਡੇ ਵੱਡੇ ਬਜ਼ੁਰਗ ਨੇ ਜਾਂ ਮਾਪਿਓ ਨੇ ਜਾਂ ਖੁਦ ਤੁਸੀਂ ਲੱਤਾਂ ਦੇ ਵਿੱਚ ਪੈਣ ਵਾਲੀਆਂ ਕੜੱਲਾਂ ਤੋਂ ਜਾਂ ਕਹੀਏ ਮਸਲ ਕ੍ਰੈਂਪਸ ਤੋਂ ਛੁਟਕਾਰਾ ਪਾ ਸਕਦੇ ਹੋ। ਤੁਹਾਡੇ ਘਰ ਦੇ ਵਿੱਚ ਤੁਹਾਡੇ ਮਾਪੇ ਨੂੰ ਵੀ ਜੇਕਰ leg cramps ਬਹੁਤ ਜ਼ਿਆਦਾ ਆਉਂਦੇ ਨੇ ਤਾਂ ਇਸ ਚੀਜ਼ ਨੂੰ ਨਜ਼ਰ ਅੰਦਾਜ਼ ਨਾ ਕਰਿਓ, ਕਿਉਂਕਿ ਇਹ ਇੱਕ ਵੱਡੀ ਬਿਮਾਰੀ ਦਾ ਸਿਗਨਲ ਹੋ ਸਕਦੇ ਨੇ। Leg cramps ਸਿਗਨਲ ਹੁੰਦੇ ਨੇ ਜਿਹੜੇ ਦੱਸਦੇ ਨੇ ਕਿ ਤੁਹਾਡੀ ਬਾਡੀ ਦੇ ਅੰਦਰ ਪੋਟਾਸ਼ੀਅਮ, ਮੈਗਨੀਸ਼ੀਅਮ ਤੇ ਆਇਰਨ ਦੀ ਕਮੀ ਹੈ, ਤੁਹਾਡੀ ਬਾਡੀ ਨੂੰ ਮੂਵਮੈਂਟ ਦੀ ਜ਼ਰੂਰਤ ਹੈ, ਤੁਹਾਡੀ ਬਾਡੀ ਦੇ ਅੰਦਰ ਨਿਊਟ੍ਰੀਐਂਟਸ ਦੀ ਕਮੀ ਹੈ ਤੇ ਤੁਸੀਂ ਬਹੁਤ ਘੱਟ ਹਾਈਡਰੇਟਡ ਹੋ। ਇਹ ਸੀ ਜੀ ਕੁਝ leg cramps ਬਾਰੇ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।